ਅੱਜ ਵੀ ਤੁਸੀਂ ਦਮਦਮਾ ਸਾਹਿਬ ਜਾਓ ਤੇ ਲਿਖਣ ਸਰ ਜਿੱਥੇ ਮਹਾਰਾਜ ਨੇ ਬਾਣੀ ਲਿਖਾਈ ਉਹਦੇ ਨਾਲ ਸਰੋਵਰ ਹੈ, ਕਿਉਂਕਿ ਸਰੋਵਰ ਮਹਾਰਾਜ ਨੇ ਪਹਿਲਾਂ ਤਿਆਰ ਕਰਾ ਕੇ ਤੇ ਉੱਥੇ ਜਲ ਪਹਿਲਾਂ ਪਵਾਇਆ ਸੀ, ਕਿਉਂਕਿ ਉੱਥੇ ਬਾਣੀ ਲਿਖਣੀ ਸੀ। ਇਹਦਾ ਮਤਲਬ ਹੈ ਬਾਣੀ ਤੇ ਪਾਣੀ ਦਾ ਕੋਈ ਬਹੁਤ ਡੂੰਘਾ ਸੰਬੰਧ ਹੈ। ਫਿਰ ਸ਼ੁਰੂ ਦੇ ਵਿੱਚ ਤੁਸੀਂ ਅੱਜ ਵੇਖ ਲਓ ਦਰਬਾਰ ਸਾਹਿਬ, ਹਰਿਮੰਦਰ ਸਾਹਿਬ, ਉਸ ਥਾਂ ਤੇ ਜਿੱਥੇ ਕੀਰਤਨ ਹੁੰਦਾ ਹੈ, ਕੀਰਤਨ ਸਾਰੇ ਥਾਵਾਂ ਤੇ ਹੁੰਦਾ ਤੇ ਮੁਬਾਰਕ ਹੈ, ਪਰ ਉਹ ਇੱਕ ਐਸੀ ਥਾਂ ਹੈ ਜਿਹਦੀ ਬਣਤਰ ਇਸ ਤਰ੍ਹਾਂ ਦੀ ਹੈ ਕਿ ਉੱਥੇ ਦਾ ਮਾਹੌਲ ਇਸ ਤਰ੍ਹਾਂ ਦਾ ਬਣਦਾ, ਪਾਣੀ ਦੇ ਨਾਲ ਆਲੇ ਦੁਆਲੇ ਅਸਰ ਪੈਂਦਾ ਕਿ ਬਾਣੀ ਦੇ ਵਿੱਚ ਆਪਣੇ ਆਪ ਮਨ ਜੁੜਦਾ ਹਰਿਮੰਦਰ ਸਾਹਿਬ ਦੇ ਵਿੱਚ। ਇੱਕ ਤਾਂ ਉਹ ਥਾਂ ਇਸ ਤਰ੍ਹਾਂ ਦੀ ਹੈ, ਉੱਥੇ ਲਗਾਤਾਰ ਕੀਰਤਨ ਹੁੰਦਾ ਤੇ 24 ਘੰਟੇ ਬਾਣੀ ਦਾ ਪ੍ਰਵਾਹ ਰਹਿੰਦਾ ਉੱਥੇ। ਤੇ ਦੂਜਾ ਮਾਹੌਲ ਇਸ ਤਰ੍ਹਾਂ ਦਾ ਸੁਖਾਵਾਂ ਹੈ ਕਿ ਉੱਥੇ ਹਰਿਮੰਦਰ ਸਾਹਿਬ ਦੇ ਵਿੱਚ ਮਨੁੱਖ ਨੂੰ ਜਿੰਨੀ ਆਕਸੀਜਨ ਚਾਹੀਦੀ ਉਹਦੇ ਤੋਂ ਕਿਤੇ ਜ਼ਿਆਦਾ ਆਕਸੀਜਨ ਮਿਲਦੀ, ਕਦੀ ਉੱਥੇ ਮਨ ਕਾਹਲਾ ਨਹੀਂ ਪਏਗਾ। ਹੋਰ ਕਿਤੇ ਕਾਹਲਾ ਪੈ ਜਾਏਗਾ, ਕਿਉਂ ਨਹੀਂ ਪੈਂਦਾ? ਸਭ ਤੋਂ ਵੱਡਾ ਕਾਰਨ ਹੈ ਕਿ ਪਾਣੀ ਜਿੱਥੇ ਜ਼ਿਆਦਾ ਹੁੰਦਾ ਉੱਥੇ ਆਕਸੀਜਨ ਜ਼ਿਆਦਾ ਹੁੰਦੀ। ਇੱਕ ਉੱਥੇ ਥੋੜੀ ਕੀਤਿਆਂ ਪਸੀਨਾ ਨਹੀਂ ਆਵੇਗਾ ਅੰਦਰ। ਇਹ ਸਾਰੀਆਂ ਸਰੀਰ ਦੀਆਂ ਸਹੂਲਤਾਂ ਸਨ। ਗੁਰੂ ਅਰਜਨ ਦੇਵ ਜੀ ਨੇ ਵੀ ਜਦੋਂ ਪਹਿਲਾ ਸਰੂਪ ਸੱਚੇ ਪਾਤਸ਼ਾਹ ਜੀ ਲਿਖਾਇਆ ਰਾਮਸਰ ਸਾਹਿਬ ਵਿਖੇ, ਤੇ ਲਿਖਾਉਣ ਤੋਂ ਪਹਿਲਾਂ ਉੱਥੇ ਵੀ ਬੇਰੀਆਂ ਦੇ ਵਿੱਚ ਗੁਰੂ ਸਾਹਿਬ ਨੇ ਰਾਮਸਰ ਦਾ ਸਰੋਵਰ ਬਣਵਾਇਆ ਸੀ, ਪਹਿਲਾਂ ਆਪ ਕਾਰ ਕੱਢੀ ਸੀ। ਇਹਦਾ ਮਤਲਬ ਕੀ ਹੈ? ਇਸ਼ਾਰਾ ਕਿੱਧਰ ਕਰਦੀਆਂ ਨੇ ਗੱਲਾਂ? ਇਹ ਜਲ ਨਾਲ ਸੰਬੰਧ ਹੈ, ਅਧਿਆਤਮ ਦਾ ਬਹੁਤ ਗਹਿਰਾ ਸੰਬੰਧ। ਇਸ ਕਰਕੇ ਕਿਉਂਕਿ ਜਲ ਵਿੱਚ ਜੀਵਨ ਹੈ, ਜਲ ਆਪਣੇ ਵਿੱਚ ਸਾਰੀਆਂ ਚੀਜ਼ਾਂ ਨੂੰ ਖਿੱਚਦਾ ਹੈ।